ਅੱਜ ਜੋ ਜੱਸੀ ਬੱਚੇ ਦੇ ਦੋਸਤਾਂ ਨੇ ਉਪਰਾਲਾ ਕੀਤਾ ਹੈ, ਉਹਦੇ ਲਈ ਅਸੀਂ ਧੰਨਵਾਦੀ ਹਾਂ।
ਜੱਸੀ ਸਾਡਾ ਵੱਡਾ ਭਰਾ ਸੀ। 2012 ਦੇ ਵਿੱਚ ਸਾਨੂੰ ਉਹ ਛੱਡ ਕੇ ਚਲਾ ਗਿਆ ਸੀਗਾ। ਅਸੀਂ ਬੜੀ ਸਮੇਂ ਤੋਂ ਲੱਗੇ ਹੋਏ ਸੀ ਵੀ ਇਹ ਟੂਰਨਾਮੈਂਟ ਕਰਵਾਈਏ, ਤੇ ਹੁਣ ਸਾਰੇ ਸੱਜਣ, ਸਾਰੇ ਸਾਡੇ ਵੱਡੇ, ਸਾਡੇ ਕੋਚ, ਸਾਡੇ ਸਰ, ਸਾਰੇ ਇਕੱਠੇ ਹੋਏ ਤਾਂ ਅਸੀਂ ਇੱਕ ਕਲੱਬ ਰਜਿਸਟਰ ਕਰਾਇਆ, ਜੱਸੀ ਢੱਲ।
ਕਿਉਂਕਿ ਮੇਰੇ ਬੱਚੇ ਦੀ ਯਾਦ ਨੂੰ ਸਮਰਪਿਤ, ਅੱਜ ਮੈਨੂੰ ਇਹੀ ਲੱਗਦਾ ਵੀ ਮੇਰਾ ਜੱਸੀ ਸਾਡੇ ਗਰਾਊਂਡ ਵਿੱਚ ਖੇਡ ਰਿਹਾ ਹੈ।
ਲੜਕੀਆਂ ਨੂੰ, ਯੂਨੀਵਰਸਿਟੀ ਦੀਆਂ ਨੂੰ ਮਤਲਬ ਕਿ ਗੋਲਡ ਮੈਡਲ ਜਿਤਾ ਕੇ ਲਿਆਇਆ ਸੀ। ਬਹੁਤ ਉਹਦੀ ਗੇਮ ਦੀ ਬਹੁਤ ਹੀ ਮਤਲਬ ਕਿ ਇੱਛਾ ਸੀ, ਗੇਮ ਬਹੁਤ ਅੱਛੀ ਦਿਲੋਂ ਖੇਡਦਾ ਸੀ, ਪਰੰਤੂ ਵਾਹਿਗੁਰੂ ਨੂੰ ਜੋ ਮਨਜ਼ੂਰ ਸੀ ਉਹ ਹੋਇਆ।
ਅਸੀਂ ਵੀ ਇਹ ਉਪਰਾਲਾ ਕੀਤਾ ਆਪਣੇ ਸਾਰੇ ਪੁਰਾਣੇ ਸਾਥੀਆਂ ਨਾਲ ਮਿਲ ਕੇ ਵੀ ਅਸੀਂ ਇੱਕ ਐਸਾ ਤਰ੍ਹਾਂ ਟੂਰਨਾਮੈਂਟ ਕਰਾਈਏ ਜਿੱਥੇ ਸਾਡੇ ਪੁਰਾਣੇ ਤੇ ਨਵੇਂ ਸਾਥੀ ਜੁੜਨ ਅਤੇ ਇਹ ਜੱਸੀ ਢੱਲ ਟੂਰਨਾਮੈਂਟ ਹੋਵੇ।
ਦੱਸਦੇ ਬੜੇ ਮਾਣ ਮਹਿਸੂਸ ਹੋ ਰਿਹਾ ਕਿ ਪਟਿਆਲੇ ਅੰਦਰ ਦੋ ਅੰਤਰਰਾਸ਼ਟਰੀ ਖਿਡਾਰੀ ਪਟਿਆਲੇ ਵੱਲੋਂ ਖੇਡਦੇ ਨੇ, ਪਟਿਆਲੇ ਵੱਲੋਂ।
ਪੰਜਾਬ ਦੇ ਵਿੱਚ ਖੇਡਾਂ ਪ੍ਰਤੀ ਉਤਸ਼ਾਹਤ ਕਰਨ ਦੇ ਲਗਾਤਾਰ ਜੇ ਪੰਜਾਬ ਸਰਕਾਰ ਉਪਰਾਲੇ ਕਰਦੀ ਹੈ ਤੇ ਨਿੱਜੀ ਤੌਰ ਤੇ ਜਿਹੜੇ ਕਲੱਬ ਨੇ ਉਹਨਾਂ ਵੱਲੋਂ ਵੀ ਉਪਰਾਲੇ ਕੀਤੇ ਜਾਂਦੇ ਨੇ। ਜਿਵੇਂ ਸਾਡੀ ਮਾਂ ਬੋਲੀ ਕਹਿ ਲਈਏ, ਮਾਂ ਖੇਡ ਕਬੱਡੀ ਕਰੋੜਾਂ ਦੇ ਵਿੱਚ ਪਹੁੰਚੀ, ਤਾਂ ਪੰਜਾਬ ਦੇ ਵਿੱਚ ਜਿਹੜੀਆਂ ਹੋਰ ਗੇਮਾਂ ਨੇ ਉਹਨਾਂ ਨੂੰ ਵੀ ਉਤਸ਼ਾਹਿਤ ਕਰਨ ਦੇ ਲਈ ਲਗਾਤਾਰ ਪੰਜਾਬ ਦੇ ਹੁਣ ਨੌਜਵਾਨਾਂ ਵੱਲੋਂ ਵੀ ਉਪਰਾਲਾ ਕੀਤਾ ਜਾ ਰਿਹਾ। ਪਹਿਲਾਂ ਪਿੱਛੇ ਵੇਖੋ, ਜਿਹੜੀ ਤੁਸੀਂ ਗੇਮ ਵੇਖ ਰਹੇ ਹੋ, ਇਸ ਨੂੰ ਬੇਸਬਾਲ ਗੇਮ ਜਿਹੜਾ ਕਿਹਾ ਜਾਂਦਾ ਹੈ। ਵੱਖ-ਵੱਖ ਖਿਡਾਰੀ ਇਸ ਦੇ ਵਿੱਚ ਆਪਣਾ ਪ੍ਰਦਰਸ਼ਨ ਕਰਦੇ ਨੇ। ਜੇ ਪੂਰੇ ਇੰਡੀਆ ਟੀਮ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਪੰਜਾਬ ਦੇ ਵਿੱਚੋਂ ਇੰਡੀਆ ਟੀਮ ਦੇ ਵਿੱਚ ਵੀ ਪਹਿਲਾਂ ਜਿਹੜੇ ਖਿਡਾਰੀ ਰਹਿ ਚੁੱਕੇ ਨੇ, ਪੰਜਾਬ ਦੇ ਨਾਮੀ ਖਿਡਾਰੀ ਇਸ ਗੇਮ ਦੇ ਵਿੱਚ ਇੰਡੀਆ ਟੀਮ ਦੇ ਵਿੱਚ ਰਹਿ ਚੁੱਕੇ ਨੇ। ਤੇ ਅੱਜ ਪਟਿਆਲਾ ਦੀ ਇਸ ਧਰਤੀ ਦੇ ਉੱਤੇ ਜੇ ਕਲੱਬ ਦੀ ਗੱਲ ਕਰਾਂ, ਜੱਸੀ ਢੱਲ ਮੈਮੋਰੀਅਲ ਸਪੋਰਟਸ ਕਲੱਬ ਪਟਿਆਲਾ, ਉਹਨਾਂ ਵੱਲੋਂ ਇਹ ਜਿਹੜੀ ਫਸਟ ਸੀਨੀਅਰ ਬੇਸਬਾਲ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਤੇ ਜੇ ਨਾ ਪੰਜਾਬ ਦੇ ਨੌਜਵਾਨਾਂ ਦੀ ਗੱਲ ਕਰਦੇ ਆ ਤੇ ਹਰੇਕ ਗੇਮ ਦੀ ਗੱਲ, ਕਿਸੇ ਵੀ ਗੇਮ ਦੀ ਗੱਲ ਕਰਾਂ, ਕਿਉਂਕਿ ਨਾ ਪੰਜਾਬ ਨੂੰ ਸਾਡੇ ਨੂੰ ਜੇ ਫਿਲਮਾਂ ਦੀ ਗੱਲ ਕਰੀਏ ਤਾਂ ਕੁਝ ਪਹਿਲਾਂ ਫਿਲਮਾਂ ਆਈਆਂ ਤਾਂ ਉਸ ਦੇ ਵਿੱਚ ਪੰਜਾਬ ਨੂੰ ਕਹਿ ਲਈਏ ਕਿ ਡਰੱਗਸ ਦੇ ਮਾਮਲੇ ਨੂੰ ਲੈ ਕੇ ਕਾਫੀ ਜਿਹੜਾ ਟਾਰਗੇਟ ਕੀਤਾ ਗਿਆ, ਪਰ ਜਦੋਂ ਅਸੀਂ ਗਰਾਊਂਡ ਲੈਵਲ ਤੇ ਨਿਕਲਦੇ ਹਾਂ ਤਾਂ ਇੱਕ ਜਿਹੜਾ ਇਹ ਵੀ ਹਿੱਸਾ ਹੈਗਾ, ਇਹ ਵੀ ਪੰਜਾਬ ਦਾ ਜ਼ਰੂਰ ਵਿਖਾਉਣਾ ਚਾਹੀਦਾ। ਦੇਖੋ, 6-6 ਫੁੱਟ ਦੇ ਚੋਬਰ ਨੇ ਤੇ ਗੇਮ ਬਹੁਤ ਸੋਹਣੀ ਹੈ ਬੇਸਬਾਲ। ਆ ਦੇਖੋ, ਤਾਂ ਆ ਮਤਲਬ ਜਿਹੜਾ ਨਾ ਨਿਸ਼ਾਨਾ ਜਿਹਾ ਲਾਉਣ ਵਾਲਾ ਕੰਮ ਹੈ, ਆ ਬਹੁਤ ਸੋਹਣਾ ਲੱਗਦਾ। ਤਾਂ ਇਸ ਕਹਿ ਲਈਏ ਵੀ ਇਸ ਪੂਰੇ ਪ੍ਰੋਗਰਾਮ ਨੂੰ ਉਤਸ਼ਾਹਿਤ ਕਰਨ ਵਾਲੇ, ਪ੍ਰੋਗਰਾਮ ਕਰਾਉਣ ਵਾਲੇ ਪੂਰੀ ਕਮੇਟੀ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਭਲਾ ਆਹ ਦੇਖੋ, ਆਹ ਮੁੰਡੇ ਵੀ ਜਿਹੜੇ ਮੁੰਡੇ ਸੈਕਿੰਡ ਜਿੱਤੇ ਨੇ, ਉਹ ਆਪਦੀ ਟਰੋਫੀ ਦੇ ਨਾਲ ਨਾਲ ਜਿਹੜੀਆਂ ਥਰਡ ਜਿੱਤੇ ਨੇ ਤੇ ਇਹ ਮੁੰਡੇ ਜਿਹੜੇ ਟਰੋਫੀ ਦੇ ਨਾਲ ਆਪਣੀ ਫੋਟੋ ਕਰਾ ਰਹੇ ਨੇ। ਤਾਂ ਨਿਸ਼ਾਨ, ਇੱਧਰ ਆ ਜਾਓ, ਆਪਾਂ ਹੁਣ ਕਲੱਬ ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਅਜਿਹਾ ਉਪਰਾਲਾ ਕਰਨ ਦਾ ਕਿਵੇਂ ਮਨ ਦੇ ਵਿੱਚ ਆਇਆ, ਕਿਉਂਕਿ ਬਹੁਤ ਘੱਟ ਅਜਿਹੇ ਉਪਰਾਲੇ ਹੁੰਦੇ ਨੇ ਕਿ ਨਿੱਜੀ ਤੌਰ ਤੇ ਕਲੱਬ ਇਨਵੋਲਵਮੈਂਟ ਹੋਣ, ਕਿਉਂਕਿ ਕਦੇ ਵੀ ਦੇਖੀਏ ਤਾਂ ਸਰਕਾਰਾਂ ਵੱਲ ਹੀ ਹਰੇਕ ਦੀ ਨਿਗਾਹ ਹੁੰਦੀ ਹੈ ਵੀ ਸਰਕਾਰ ਆਖਰ ਇਹ ਟੂਰਨਾਮੈਂਟ ਕਦੋਂ ਕਰਾਏਗੀ। ਤਾਂ ਪ੍ਰਧਾਨ ਕੌਣ ਨੇ ਕਲੱਬ ਦੇ, ਪਹਿਲਾਂ ਤਾਂ ਇੰਟਰੋਡਿਊਸ ਕਰਾਈਏ। ਆਓ ਜੀ, ਆਓ ਜੀ ਪ੍ਰਧਾਨ ਜੀ, ਰਾਵਤ ਸਾਹਿਬ ਤੇ ਅੰਕਲ ਜੀ, ਉਹਨਾਂ ਦੀ ਗੱਲ। ਅੰਕਲ ਜੀ, ਤੁਸੀਂ ਇਸ ਕਲੱਬ ਦੇ ਵਿੱਚ ਕੀ ਵੇਖਦੇ ਹੋ?
ਮੈਂ ਫਾਦਰ ਜੱਸੀ ਬੇਟ।
ਅੱਛਾ, ਜੱਸੀ ਢੱਲ ਸਾਹਿਬ ਦੇ ਫਾਦਰ ਹੋ, ਜਿਨ੍ਹਾਂ ਦੇ ਨਾਮ ਤੇ ਕਲੱਬ ਕਹਿ ਲਈਏ ਬਣਾਇਆ ਗਿਆ ਹੈ। ਰਾਵਤ ਸਾਹਿਬ, ਮਨ ਦੇ ਵਿੱਚ ਕਿਵੇਂ ਆਇਆ ਵੀ ਇਹ ਜਿਹਾ ਟੂਰਨਾਮੈਂਟ ਕਰਾਉਣਾ ਚਾਹੀਦਾ ਇਸ ਪਟਿਆਲੇ ਦੀ ਧਰਤੀ ਤੇ?
ਜਿਸ ਤਰ੍ਹਾਂ ਸਾਡਾ ਜੱਸੀ ਛੋਟਾ ਭਾਈ ਪਲੇਅਰ ਸੀ ਸਾਡਾ ਸੌਫਟਬਾਲ ਬੇਸਬਾਲ, ਸਾਡੀ ਇੱਛਾ ਸੀ ਵੀ ਉਸ ਨੂੰ ਇੱਕ ਸਮਰਪਿਤ ਕੀਤਾ ਵੀ ਸੌਫਟ ਇੱਕ ਟੂਰਨਾਮੈਂਟ ਐਸਾ ਬੇਸਬਾਲ ਕਰਾਇਆ ਜਾਵੇ, ਜਿਸ ਨਾਲ ਜਿਵੇਂ ਉਹ ਉਸਦੀ ਆਪਣੀ ਭਾਵਨਾ ਸੀ ਖੇਡਣ ਦੀ, ਇਸ ਤਰ੍ਹਾਂ ਅਸੀਂ ਬੱਚਿਆਂ ਨਾਲ ਜੁੜ ਸਕੀਏ। ਜਿਵੇਂ ਬੇਸਬਾਲ ਸੌਫਟਬਾਲ ਨੂੰ ਉਹ ਪ੍ਰਮੋਟ ਕਰਦਾ ਸੀ ਤੇ ਅਸੀਂ ਵੀ ਇਹ ਉਪਰਾਲਾ ਕੀਤਾ ਆਪਣੇ ਸਾਰੇ ਪੁਰਾਣੇ ਸਾਥੀਆਂ ਨਾਲ ਮਿਲ ਕੇ ਵੀ ਅਸੀਂ ਇੱਕ ਐਸਾ ਤਰ੍ਹਾਂ ਟੂਰਨਾਮੈਂਟ ਕਰਾਈਏ ਜਿੱਥੇ ਸਾਡੇ ਪੁਰਾਣੇ ਤੇ ਨਵੇਂ ਸਾਥੀ ਜੁੜਨ ਅਤੇ ਇਹ ਜੱਸੀ ਢੱਲ ਟੂਰਨਾਮੈਂਟ ਹੋਵੇ।
ਤਾਂ ਬਿਲਕੁਲ ਬਾਈ ਜੱਸੀ ਢੱਲ ਜਿਹੜਾ ਪਲੇਅਰ ਸੀਗਾ, ਉਹਦੀ ਯਾਦ ਦੇ ਵਿੱਚ ਟੂਰਨਾਮੈਂਟ ਆ। ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਕਰਦੇ ਹਾਂ। ਅੰਕਲ, ਕਿਵੇਂ ਲੱਗਦਾ ਹੈ, ਪਹਿਲੀ ਵਾਰ ਚਲੋ ਇਹ ਹੈ ਫੋਰਥ ਆ ਫਸਟ ਟੂਰਨਾਮੈਂਟ ਰਿਹਾ, ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਦੀ ਭਾਵਨਾ ਆਈ ਵੀ ਇਹ ਟੂਰਨਾਮੈਂਟ ਜਦੋਂ ਹੋਇਆ?
ਇਹ ਟੂਰਨਾਮੈਂਟ ਜਦੋਂ ਮੇਰਾ ਬੱਚਾ ਖੇਡਦਾ ਸੀ, ਬਹੁਤ ਅੱਛੀ ਗੇਮ ਸੀ, ਸਾਰੇ ਉਹਦੇ ਨਾਲ ਸਾਥੀ ਬੜੇ ਅੱਛੇ ਪਲੇਅਰ ਸੀ। ਯੂਨੀਵਰਸਿਟੀ ਲੈਵਲ ਤੇ ਵੀ ਉਹ ਗੋਲਡ ਮੈਡਲ ਜਿੱਤ ਕੇ ਆਇਆ।
ਤੇ ਐਜ ਏ ਕੋਚ ਵੀ ਉਹ ਮਤਲਬ ਕਿ ਲੜਕੀਆਂ ਨੂੰ, ਯੂਨੀਵਰਸਿਟੀ ਦੀਆਂ ਨੂੰ ਮਤਲਬ ਕਿ ਗੋਲਡ ਮੈਡਲ ਜਿਤਾ ਕੇ ਲਿਆਇਆ ਸੀ। ਬਹੁਤ ਉਹਦੀ ਗੇਮ ਦੀ ਬਹੁਤ ਹੀ ਮਤਲਬ ਕਿ ਇੱਛਾ ਸੀ, ਗੇਮ ਬਹੁਤ ਅੱਛੀ ਮਤਲਬ ਦਿਲੋਂ ਖੇਡਦਾ ਸੀ, ਪਰੰਤੂ ਵਾਹਿਗੁਰੂ ਨੂੰ ਜੋ ਮਨਜ਼ੂਰ ਸੀ ਉਹ ਹੋਇਆ। ਤੇ ਇਹਨਾਂ ਦੇ ਯਾਰਾਂ ਦੋਸਤਾਂ ਨੇ ਮਿਲ ਕੇ ਪ੍ਰੋਗਰਾਮ ਬਣਾਇਆ। ਮੇਰੀ ਵੀ ਦਿਲੀ ਇੱਛਾ ਸੀ। ਕੁਦਰਤੀ ਗੱਲ ਇਹ ਜੀ ਹੋ ਗਈ ਬਈ ਇਸ ਗੇਮ ਦੀ ਗ੍ਰੇਡੇਸ਼ਨ ਨਹੀਂ ਸੀ ਉਸ ਟਾਈਮ। ਹੁਣ ਵਾਹਿਗੁਰੂ ਮਿਹਨਤ ਕਰਕੇ, ਬੱਚੇ ਵੀ ਹੋਰ ਸਾਰੇ ਹਿੰਮਤ ਕਰਕੇ ਇਸ ਚੀਜ਼ ਦੀ ਗ੍ਰੇਡੇਸ਼ਨ ਹੋ ਰਹੀ ਹੈ ਤੇ ਗੇਮ ਅੱਛੀ ਜਾ ਰਹੀ ਹੈ। ਔਰ ਅਗਰ ਉਹ ਗੇਮ 'ਚ ਮਤਲਬ ਕਿ ਘੱਟੋ ਘੱਟ ਹੁੰਦਾ, ਇਸ ਗੇਮ 'ਤੇ ਗ੍ਰੇਡੇਸ਼ਨ ਹੁੰਦੀ ਤਾਂ ਮਿਨੀਮਮ ਡੀਐਸਪੀ ਦੀ ਰੈਂਕ 'ਤੇ ਹੁੰਦਾ। ਉਹਦੀ ਆਪਣੀ ਦਿਲੀ ਇੱਛਾ ਸੀ, ਪਰ ਉਹੀ ਕਹਿੰਦੇ ਆ ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ ਹੈ।
ਚਲੋ ਇਹ ਨੌਜਵਾਨਾਂ ਨੇ ਉਪਰਾਲਾ ਕਰ ਲਿਆ ਤਾਂ ਹੋਰ ਨੌਜਵਾਨ ਵੀ ਜੁੜੇ ਇਹਨਾਂ ਨਾਲ, ਤਾਂ ਟੂਰਨਾਮੈਂਟ ਹੋ ਗਿਆ। ਕਈ ਅਜਿਹੇ ਟੂਰਨਾਮੈਂਟ ਅਸੀਂ ਵੇਖੇ ਨੇ, ਬੜੀਆਂ ਕਹਿ ਲਈਏ ਵੀ ਧਾਰਨਾਵਾਂ ਬਣਦੀਆਂ ਨੇ, ਮੁੰਡੇ ਸ਼ੁਰੂ ਕਰਦੇ ਨੇ ਵੀ ਟੂਰਨਾਮੈਂਟ ਕਰਾਈਏ, ਪਰ ਕਿਧਰੇ ਨਾ ਕਿਤੇ ਕਈ ਵਾਰ ਕੋਈ ਹੋ ਜਾਂਦਾ ਕਿਤੇ ਕੋਈ ਕਹਿੰਦਾ ਯਾਰ ਸਰਕਾਰਾਂ ਦਾ ਯੋਗਦਾਨ ਨਹੀਂ ਮਿਲਿਆ, ਕੋਈ ਕਹਿੰਦਾ ਫੰਡ ਇਕੱਠਾ ਨਹੀਂ। ਟੂਰਨਾਮੈਂਟ ਕਰਾਉਣੇ ਬਹੁਤ ਔਖੇ ਨੇ, ਸਿਰੇ ਚੜਾਉਣੇ ਕਹਿ ਲਈਏ ਉਸ ਤੋਂ ਜ਼ਿਆਦਾ ਔਖੇ ਨੇ। ਤੁਹਾਨੂੰ ਕਿਵੇਂ ਲੱਗਿਆ ਜੀ ਸਿਰੇ ਚੜ੍ਹ ਰਿਹਾ ਟੂਰਨਾਮੈਂਟ?
ਬਿਲਕੁਲ, ਬਹੁਤ ਅੱਛਾ ਅਰੇਂਜਡ ਸਾਰਿਆਂ ਨੇ ਮਿਲ ਕੇ ਕੀਤਾ ਹੈ ਔਰ ਮੇਰੇ ਖਿਆਲ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਬਹੁਤ ਪਹਿਲੀ ਵਾਰੀ ਜਿੱਦਾਂ ਪ੍ਰੋਗਰਾਮ ਹੋ ਰਿਹਾ, ਗੇਮਸ ਹੋ ਰਹੀਆਂ ਨੇ ਇਹ ਬੇਸਬਾਲ ਦੀਆਂ, ਬਹੁਤ ਅੱਛਾ ਸਾਰਿਆਂ ਨੇ, ਖਾਸ ਕਰਕੇ ਲੱਡੂ ਭਾਜੀ, ਆਪਣੇ ਰਾਵਤ ਸਾਹਿਬ ਤੇ ਆਪਣੇ ਵਿਕਰਮ ਸਰ ਤੇ ਹੋਰ ਰਾਜੂ ਜੀ ਔਰ ਆਪਣਾ ਆਸ਼ੂ ਜੀ, ਸਭਾਂ ਨੇ ਹਿੰਮਤ ਕਰਕੇ ਬਹੁਤ ਮਤਲਬ ਕਿ ਆਪਣਾ ਕਲੱਬ ਬਣਾ ਕੇ ਇਸ ਨੂੰ ਸ਼ੁਰੂ ਕੀਤਾ ਹੈ। ਤੇ ਮੈਨੂੰ ਪੂਰੀ ਉਮੀਦ ਹੈ ਬਈ ਇਹ ਤਾਂ ਇਹਨਾਂ ਦੇ ਥਰੂ ਤਾਂ ਹੋ ਹੀ ਰਿਹਾ, ਪਰੰਤੂ ਅਗਲੇ ਟਾਈਮ ਜਾ ਕੇ ਗੌਰਮੈਂਟ ਵੱਲੋਂ ਵੀ ਮਦਦ ਹੋ ਕੇ ਤੇ ਇਹ ਨੈਸ਼ਨਲ ਲੈਵਲ ਤੇ ਗੇਮ ਆਪਣੀ, ਸਾਡੀ ਇੱਛਾ ਹੈ ਵੀ ਇਹ ਹੋਵੇ ਤੇ ਇਹਨੂੰ ਪਟਿਆਲੇ ਦੇ ਵਿੱਚ ਕੀਤਾ ਜਾਵੇ।
ਰਾਵਤ ਸਾਹਿਬ, ਹਮੇਸ਼ਾ ਨਾ ਜਿਹੜੇ ਬੱਚੇ ਨੇ ਜਾਂ ਮਾਪੇ ਕਹਿ ਲਈਏ, ਇੱਕੋ ਹੀ ਗੱਲ ਹੁੰਦੀ ਹੈ ਕ੍ਰਿਕਟ। ਮਤਲਬ ਗੇਮਾਂ ਤਾਂ ਹੋਰ ਵੀ ਬਹੁਤ ਨੇ, ਪਰ ਆਪਾਂ ਕ੍ਰਿਕਟ ਦੇ ਵੱਲ ਬੜਾ ਰੁਝਾਨ ਹੈ ਆਪਣੇ ਇੰਡੀਅਨਸ ਦਾ, ਪੰਜਾਬੀਆਂ ਦਾ ਭਾਵੇਂ। ਇਹ ਕਿਉਂ ਨਹੀਂ ਹੈ ਵੀ ਆਖਰ ਹੋਰ ਗੇਮਾਂ ਦੇ ਵੱਲ ਕਿਉਂ ਨਹੀਂ ਰੁਝਾਨ ਲੋਕਾਂ ਦਾ?
ਪਤਾ ਚੱਕਰ ਕਿਆ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਮੈਂ ਤੁਹਾਨੂੰ ਇਸ ਟਾਈਮ ਘੱਟੋ ਘੱਟ ਇਸ ਫੀਲਡ ਕੇ ਅੰਦਰ ਸਾਡੇ ਸੌਫਟਬਾਲ ਬੇਸਬਾਲ ਦੇ ਪੰਜਾਬ ਸਰਕਾਰ ਡਿਪਾਰਟਮੈਂਟ ਦੇ ਵਿੱਚ ਅਫਸਰ ਖੜੇ ਹੈ। ਕੋਈ ਪੁਲਿਸ 'ਚ ਹੈ, ਕੋਈ ਬਿਜਲੀ ਬੋਰਡ 'ਚ ਹੈ, ਕੋਈ ਫਿਜ਼ੀਕਲ ਟੀਚਰ ਹੈ, ਕੋਈ ਪ੍ਰਿੰਸੀਪਲ ਹੈ। ਮੈਂ ਖੁਦ ਸਪੋਰਟਸ ਕੋਟੇ ਦੀ ਨੌਕਰੀ ਕਰ ਰਿਹਾ। ਜੇ ਆਪਾਂ ਇਸ ਤਰ੍ਹਾਂ ਸਪੋਰਟਸ ਨੂੰ ਪ੍ਰਮੋਟ ਕਰਾਂਗੇ, ਮੈਨੂੰ ਨਹੀਂ ਲੱਗਦਾ ਵੀ ਬੱਚੇ ਨੂੰ ਕੋਈ।
ਤੁਸੀਂ ਕਹਿ ਰਹੇ ਹੋ ਵੀ ਚਲੋ ਅਫਸਰ ਹੈ, ਮੈਂ ਮੰਨਦਾ ਤੁਹਾਡੇ ਵੀ ਅਫਸਰ ਲੱਗੇ ਹੋਣਗੇ, ਡਿਪਾਰਟਮੈਂਟ ਤੇ ਵੀ ਜੌਬਸ ਨਿਕਲਦੀਆਂ ਨੇ, ਪਰ ਜੇ ਮੈਂ ਹੁਣ ਆਪਣੀ ਗੱਲ ਕਰਦਾ, ਮੈਨੂੰ ਬੇਸਬਾਲ ਬਾਰੇ ਇੰਨੀ ਨੌਲੇਜ ਨਹੀਂ, ਕਿਉਂਕਿ ਅਸੀਂ ਕਦੇ ਟੀਵੀ ਤੇ, ਕਦੇ ਸੋਸ਼ਲ ਮੀਡੀਆ ਤੇ ਇਸ ਗੇਮ ਨੂੰ ਜ਼ਿਆਦਾ ਪ੍ਰਫੁੱਲਤ ਹੁੰਦੇ ਨਹੀਂ ਵੇਖਿਆ। ਲੋਕਾਂ ਵੱਲ ਇਸ ਦਾ ਝੁਕਾਅ ਕਿਵੇਂ ਪੈਦਾ ਕੀਤਾ ਜਾ ਸਕਦਾ?
ਜਿਸ ਤਰ੍ਹਾਂ ਮੈਂ ਨਾ 2006 ਦੇ ਵਿੱਚ ਖੇੜੀ ਬੰਨਾ ਸਕੂਲ 'ਚ ਗਿਆ, ਉਹਦੇ ਵਿੱਚ ਮੈਂ ਆਪਣੇ ਹੀ ਸਕੂਲ 'ਚੋਂ ਇਸ ਗੇਮ ਨੂੰ ਪ੍ਰੋਡਕਟ ਕੀਤਾ। ਉਸ ਤੋਂ ਬਾਅਦ ਅੱਜ ਮੇਰੇ ਖਿਆਲ ਤੇ ਪਟਿਆਲੇ ਕੇ ਹਰ ਸੌਫਟਬਾਲ ਬੇਸਬਾਲ ਖੇਡੀ ਜਾ ਰਹੀ ਹੈ ਸਕੂਲਾਂ ਦੇ ਵਿੱਚ, ਔਰ ਹਰ ਇੱਕ ਸਾਡੇ ਇਵੈਂਟ ਦੇ ਵਿੱਚ ਪੋਜੀਸ਼ਨ ਆਉਂਦੀਆਂ ਨੇ, ਤਾਂ ਬੱਚਿਆਂ ਨੂੰ ਸਕੋਲਰਸ਼ਿਪ ਮਿਲਦੀ ਹੈ ਤੇ ਬੱਚਿਆਂ ਦਾ ਜਿਹੜਾ ਰੁਝਾਨ ਵੱਧ ਰਿਹਾ ਸਾਡੇ ਲਈ।
ਤੋ ਮੇਰਾ ਦੋਸਤ ਹੈ ਪਿੱਛੇ ਹਰਮਨ ਖੜਾ, ਇਹ ਵੀ ਇਸ ਗੇਮ ਦੇ ਨਾਲ ਜੁੜਿਆ ਹੋਇਆ ਹੈ। ਹਰਮਨ, ਤੁਸੀਂ ਆਪ ਇਹ ਗੇਮ ਖੇਡਦੇ ਰਹੇ ਹੋ?
ਮੈਂ ਆਪ ਖੇਡਦਾ ਰਿਹਾ, ਮੈਂ ਆਪ ਇੰਟਰਵਰਸਿਟੀ ਗੋਲਡ ਜਿੱਤਿਆ ਹੋਇਆ ਇਸ ਗੇਮ ਦੇ ਵਿੱਚੋਂ ਦੀ, ਮਹਿੰਦਰਾ ਕਾਲਜ ਚੋਂ, ਅਤੇ ਬਹੁਤ ਹੀ ਵਧੀਆ ਗੇਮ ਹੈ। ਬਸ ਇੱਕ ਇਹ ਹੈ ਵੀ ਪਾਪੂਲਰ ਨਹੀਂ ਹੈਗੀ ਇੰਡੀਆ ਦੇ ਵਿੱਚ। ਇਹੀ ਅਸੀਂ ਕੋਸ਼ਿਸ਼ ਕਰਨ ਲੱਗੇ ਹਾਂ ਵੀ ਇਹਨੂੰ ਟੂਰਨਾਮੈਂਟ ਹੀ ਇਸੇ ਚੱਕਰ 'ਚ ਕਰਾਇਆ ਵੀ ਚਲੋ ਲੋਕਾਂ ਨੂੰ ਪਤਾ ਲੱਗੇ ਵੀ ਪੂਰੇ ਸਟੇਟ ਲੈਵਲ ਦਾ ਟੂਰਨਾਮੈਂਟ ਹੈ।
ਹਰਮਨ, ਪਹਿਲੀ ਵਾਰ ਔਖਾ ਕਿੰਨਾ ਕੁ ਹੋਇਆ? ਬਾਈ ਜੱਸੀ ਢੱਲ ਦੇ ਨਾਂ ਤੇ ਤੁਸੀਂ ਟੂਰਨਾਮੈਂਟ ਕਰਾ ਰਹੇ ਹੋ, ਸਾਰੇ ਦੋਸਤ ਬਾਈ ਜੋਨ ਵੀ ਲੱਗੇ ਹੋਏ ਨੇ ਤੁਹਾਡੇ ਨਾਲ, ਬਾਕੀ ਵੀ ਟੀਮ ਤੁਹਾਡੇ ਪੂਰਾ ਸਾਥ ਦੇ ਰਹੇ। ਕਿੰਨਾ ਕੁ ਔਖਾ ਹੋਇਆ ਪਹਿਲੀ ਵਾਰ ਟੂਰਨਾਮੈਂਟ?
ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਜੱਸੀ ਸਾਡਾ ਵੱਡਾ ਭਰਾ ਸੀ, 2012 ਦੇ ਵਿੱਚ ਸਾਨੂੰ ਉਹ ਛੱਡ ਕੇ ਚਲਾ ਗਿਆ ਸੀਗਾ। ਅਸੀਂ ਬੜੀ ਸਮੇਂ ਤੋਂ ਲੱਗੇ ਹੋਏ ਸੀ ਵੀ ਇਹ ਟੂਰਨਾਮੈਂਟ ਕਰਵਾਈਏ, ਅਤੇ ਹੁਣ ਸਾਰੇ ਸੱਜਣ, ਸਾਰੇ ਸਾਡੇ ਵੱਡੇ, ਸਾਡੇ ਕੋਚ, ਸਾਡੇ ਸਰ ਸਾਰੇ ਇਕੱਠੇ ਹੋਏ ਤਾਂ ਅਸੀਂ ਇੱਕ ਕਲੱਬ ਰਜਿਸਟਰ ਕਰਾਇਆ, ਜੱਸੀ ਢੱਲ ਮੈਮੋਰੀਅਲ ਸਪੋਰਟਸ ਕਲੱਬ। ਅਤੇ ਅਸੀਂ ਦੇਖੋ ਇੱਕ ਚੀਜ਼ ਹੁੰਦੀ ਹੈ, ਜਿਵੇਂ ਆਪਾਂ ਉਹਨੂੰ ਸਟਾਰਟ ਕਰਨਾ ਔਖਾ ਹੁੰਦਾ, ਪਰ ਜਦੋਂ ਆਪਾਂ ਕਰਨ ਲੱਗ ਜਾਈਏ, ਜੇ ਆਪਣੇ ਅੰਦਰ ਵਿੱਚ ਹੋਵੇ, ਵਿਲ ਹੋਵੇ, will power ਹੋਵੇ, ਆਪਾਂ ਕਰਨਾ ਚਾਹੁੰਦੇ ਹੋਈਏ, ਤਾਂ ਉਹ ਚੀਜ਼ ਬਹੁਤ ਛੋਟੀ ਹੋ ਜਾਂਦੀ ਹੈ। ਹੁਣ ਇੱਕ ਬੰਦਾ ਤੁਰਦਾ ਹੋਵੇ, ਜੇ ਉਹਨੇ ਕੋਈ ਚੀਜ਼ ਕਰਨੀ ਹੈ, ਨਾਲ ਬੰਦੇ ਜੁੜਦੇ ਜਾਂਦੇ ਨੇ, ਜੁੜਦੇ ਜਾਂਦੇ ਨੇ। ਅਸੀਂ 20-25 ਜਾਣੇ ਹੈਗੇ ਸੀਗੇ, ਅਸੀਂ ਇਸ ਚੀਜ਼ ਨੂੰ ਉਪਰਾਲੇ ਨੂੰ ਕੀਤਾ, ਕਰਦੇ ਹੋਏ ਅਸੀਂ ਫੰਡ ਵੀ ਇਕੱਠਾ ਕੀਤਾ, ਆਪ ਵੀ ਪਾਇਆ, ਲੋਕਾਂ ਦਾ ਸਹਿਯੋਗ ਵੀ ਲਿਆ, ਪਰਿਵਾਰ ਦਾ ਸਹਿਯੋਗ ਵੀ ਆਇਆ, ਸਾਰਿਆਂ ਦਾ ਆਇਆ। ਜਦੋਂ ਸਹਿਯੋਗ ਹੁੰਦਾ ਗਿਆ, ਹੁੰਦਾ ਗਿਆ, ਅਤੇ ਅਸੀਂ ਇੱਕ ਡੇਟ ਮਿੱਥੀ 16-17 ਦੀ। ਟੀਮਾਂ ਨੂੰ ਅਸੀਂ ਇਨਵੀਟੇਸ਼ਨ ਭੇਜਿਆ, ਕੋਈ ਜਲੰਧਰ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਫਾਜ਼ਿਲਕਾ ਤੋਂ, ਕੋਈ ਅੰਮ੍ਰਿਤਸਰ ਤੋਂ, 8 ਟੀਮਾਂ ਆਈਆਂ। ਟੀਮਾਂ ਤਾਂ ਬਹੁਤ ਆਉਣੀਆਂ ਚਾਹੁੰਦੀਆਂ ਸੀਗੀਆਂ, ਪਰ ਸਾਡਾ ਪਹਿਲਾ ਟੂਰਨਾਮੈਂਟ, ਸਾਨੂੰ ਐ ਸੀ ਵੀ ਅਸੀਂ ਇਹਨੂੰ ਵੈਲ ਔਰਗਨਾਈਜ਼ ਕਰ ਲਈਏ ਅਤੇ ਵਧੀਆ ਤਰੀਕੇ ਨਾਲ ਟੂਰਨਾਮੈਂਟ ਹੋ ਜੇ, ਅਤੇ ਇਸ ਕਰਕੇ ਵੀ ਟੀਮਾਂ ਵੀ ਆਈਆਂ, ਸਾਰਾ ਕੁਝ ਹੋਇਆ। ਪਰਮਾਤਮਾ ਦੀ ਕਿਰਪਾ ਜਾਂ ਬਾਈ ਜੱਸੀ ਦੀ ਕਿਰਪਾ, ਉੱਤੋਂ ਬੈਠਾ ਵੇਖਦਾ ਹੋਣਾ, ਵੀ ਉਹਦਾ ਹੀ ਸਹਿਯੋਗ ਹੈ, ਉਹਦਾ ਹੀ ਧੱਕਾ ਹੈ ਵੀ ਇਹ ਟੂਰਨਾਮੈਂਟ ਇੰਨੇ ਵਧੀਆ ਤਰੀਕੇ ਨਾਲ ਹੋ ਗਿਆ ਅਤੇ ਅੱਜ ਫਾਈਨਲ ਮੈਚ ਚੱਲ ਰਿਹਾ ਅਤੇ ਇਹਦਾ।
ਸਰ ਵੀ ਇਸੇ ਟੀਮ ਦੇ ਨਾਲ ਜੁੜੇ ਹੋਏ ਨੇ।
ਹਾਂਜੀ।
ਕੋਚ ਸਾਹਿਬ, ਇੱਕ ਗੱਲ ਪੁੱਛਣਾ ਚਾਹਾਂਗਾ, ਜੇ ਇਹਦੀ ਇੰਡੀਆ ਲੈਵਲ ਦੀ ਟੀਮ ਦੀ ਗੱਲ ਕਰਾਂ ਜਾਂ ਕਿਉਂਕਿ ਨਾ ਸਭ ਤੋਂ ਵੱਡਾ ਓਲੰਪਿਕ ਮੰਨਿਆ ਜਾਂਦਾ ਵੀ ਆਪਾਂ ਓਲੰਪਿਕ ਦੇ ਵਿੱਚ ਜੇ ਚਲੇ ਜਾਈਏ ਤਾਂ ਸਭ ਤੋਂ ਵੱਡਾ ਉੱਪਰ ਕਹਿ ਲਈਏ ਵੀ ਬਹੁਤ ਵੱਡਾ ਮੰਨਿਆ ਜਾਂਦਾ ਵੀ ਸਾਡੇ ਇੰਡੀਆ ਦੀ ਟੀਮ ਗਈ ਹੈ। ਇੰਡੀਆ ਦੀ ਟੀਮ ਬਾਰੇ ਥੋੜ੍ਹਾ ਜਿਹਾ ਦੱਸੋ ਤੇ ਓਲੰਪਿਕ ਦੇ ਵਿੱਚ ਇਹਦੀ ਕਿੰਨੀ ਕੁ ਜਗ੍ਹਾ ਹੈ?
ਸਰ, ਦੇਖੋ, ਜਿਹੜਾ ਤੁਸੀਂ ਪਹਿਲਾ ਪ੍ਰਸ਼ਨ ਮੇਰੇ ਬੜੇ ਕੋਚ ਸਾਹਿਬ ਨੂੰ ਕੀਤਾ ਸੀਗਾ ਕਿ ਪੇਰੈਂਟਸ ਨਾਲ ਇਹ ਗੇਮ ਪ੍ਰਫੁੱਲਿਤ ਕਿਉਂ ਨਹੀਂ ਹੁੰਦੀ, ਸਮੇਂ ਦੀਆਂ ਸਰਕਾਰਾਂ ਇਸ ਨੂੰ ਇੱਕ ਗ੍ਰੈਡੇਸ਼ਨ ਦੇਣੀ ਹੈ ਉਹਨਾਂ ਨੇ, ਉਹ ਗ੍ਰੈਡੇਸ਼ਨ ਵੀ ਨਹੀਂ ਦੇ ਪਾ ਰਹੀਆਂ ਹੈਗੀਆਂ। ਕਰਨਾ ਉਸ 'ਚ ਪੈਸਾ ਲਾਗਤ ਕੋਈ ਨਹੀਂ ਹੈਗੀ, ਪਲੇਅਰਾਂ ਨੇ ਖੇਡਣਾ, ਗੇਮ ਸਰਕਾਰ ਨੇ ਕਰਾਉਣੀ, ਉਹ ਵੈਸੇ ਵੀ ਕਰਾਉਂਦੀ ਹੈ। ਅਗਰ ਉਹਨੂੰ ਗ੍ਰੈਡੇਸ਼ਨ ਦੇ ਦੇਗੀ ਤਾਂ ਬੱਚੇ ਨੂੰ ਥੋੜ੍ਹਾ ਉਤਸ਼ਾਹਿਤ ਹੋ ਜਾਂਦਾ, ਬੱਚੇ ਨੂੰ ਕੱਲ੍ਹ ਨੌਕਰੀ ਵਾਸਤੇ ਕਦੇ ਬਸ ਆਸਵੰਦ ਹੋ ਜਾਂਦਾ। ਦੂਜੀ ਗੱਲ ਕੀਤੀ ਕਿ ਇਹ ਗੇਮ ਇੰਡੀਆ ਦੇ ਅੰਦਰ ਬਹੁਤ ਪੁਰਾਣੀ ਖੇਡੀ ਜਾ ਰਹੀ ਹੈ ਔਰ ਤੁਹਾਨੂੰ ਇਸ ਗੱਲ ਸਾਡੇ ਦੱਸਦੇ ਬੜੇ ਮਾਣ ਮਹਿਸੂਸ ਹੋ ਰਿਹਾ ਕਿ ਪਟਿਆਲੇ ਅੰਦਰ ਦੋ ਅੰਤਰਰਾਸ਼ਟਰੀ ਖਿਡਾਰੀ ਪਟਿਆਲੇ ਵੱਲੋਂ ਖੇਡਦੇ ਨੇ, ਪਟਿਆਲੇ ਵੱਲੋਂ, ਔਰ ਉਹਦੇ 'ਚ ਜਿਹੜਾ ਬੈਸਟ ਹਿੱਟਰ ਹੈ ਇੰਡੀਆ ਦਾ, ਉਹ ਪਟਿਆਲੇ ਦਾ ਗੁਰਜੰਟ ਸਿੰਘ ਹੈ ਜੀ। ਉਹ ਸਾਨੂੰ ਬੜੀ ਮਾਣ ਦੀ ਗੱਲ ਹੈ।
ਉਹ ਦੱਸਿਆ ਮੈਨੂੰ, ਹਰਮਨ ਨੇ ਵੀ ਦੱਸਿਆ।
ਜੀ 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 ਸਰ, ਉਹਦੇ ਲਈ ਗੇਮ ਨੂੰ ਪ੍ਰਫੁੱਲਿਤ ਕਰਨ ਲਈ ਦੇਖੋ ਸਾਡਾ ਪ੍ਰੋਸੈਸ ਚੱਲ ਰਿਹਾ ਕਿ ਸਾਨੂੰ ਗ੍ਰੈਡੇਸ਼ਨ ਮਿਲ ਜੇ ਤਾਂ ਬੱਚੇ ਹੋਰ ਇਸ ਗੇਮ ਨਾਲ ਜੁੜਨਗੇ, ਕਿਉਂਕਿ ਹਰੇਕ ਮਾਪਿਆਂ ਦੀ ਅੱਜ ਕੱਲ੍ਹ ਸੋਚ ਹੈ ਕਿ ਸਾਡਾ ਬੱਚਾ ਖੇਡੇ, ਕਿਸੇ ਆਰੇ ਲੱਗੇ, ਕਿਸੇ ਚੰਗੀ ਨੌਕਰੀ 'ਤੇ ਜਾਵੇ, ਕੋਈ PCS ਬਣੇ, ਕੋਈ IAS ਬਣੇ, ਹੈ ਨਾ ਜੀ। ਤਾਂ ਉਸ ਦੇ ਲਈ ਕੀ ਹੈ ਕਿ ਜਿਹੜਾ ਇੱਕ ਆਰਥਿਕ ਤੌਰ 'ਤੇ ਸਰਕਾਰ ਕਰ ਸਕਦੀ ਉਹ ਬੱਚਿਆਂ ਨੂੰ ਪ੍ਰਫੁੱਲਿਤ ਕਰ, ਇਸ ਗੇਮ ਨੂੰ ਪ੍ਰਫੁੱਲਿਤ ਕਰਨ ਦੇ ਲਈ, ਉਹ ਇਸ ਗੇਮ ਨੂੰ ਉੱਪਰ ਲਿਆਉਣ ਦੇ ਲਈ ਉਹ ਕੀ ਹੈ, ਓਲੰਪਿਕ ਦੇ ਵੀ ਬੱਚੇ ਤਾਂ ਹੀ ਜਾਣਗੇ ਜੇ ਉਹ ਨਿਚਲੇ ਲੈਵਲ 'ਤੇ ਖੇਡਣਗੇ ਜੀ। ਤਾਂ ਉਸ ਨੂੰ ਇੱਕ ਕਲਚਰ, ਸਪੋਰਟਸ ਕਲਚਰ ਪ੍ਰੋਵਾਈਡ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਤਾਂ ਮੈਂ ਰਿਕੁਐਸਟ ਤੁਹਾਡੇ ਚੈਨਲ ਦੇ ਥਰੂ ਵੀ ਕਰਾਂਗਾ ਕਿ ਸਰਕਾਰ ਸਾਨੂੰ ਸਪੋਰਟਸ ਕਲਚਰ ਦੇਵੇ, ਅਸੀਂ ਬਾਕੀ ਉਪਰਾਲਾ ਕਰਨ ਲਈ ਤਿਆਰ ਹਾਂ।
NIS ਦੇ ਵਿੱਚ ਹੈ ਇਹ ਗੇਮ?
ਬਿਲਕੁਲ ਹੈ ਜੀ, ਮੈਂ NAS softball ਦਾ ਫਸਟ ਕੁਆਲੀਫਾਈਡ ਕੋਚ ਹਾਂ, ਠੀਕ ਹੈ ਜੀ। ਔਰ ਅੱਜ ਵੀ NAS ਦੇ ਅੰਦਰ ਕੋਈ ਗੇਮ ਖੇਡੀ ਜਾਂਦੀ ਹੈ, ਇੱਕ ਸਰਟੀਫਿਕੇਟ ਕੋਰਸ ਹੁੰਦਾ, ਚੱਲ ਰਿਹਾ ਹੈਗਾ ਜੀ ਦਾ।
ਤਾਂ ਪਹਿਲਾ ਜਿਹੜਾ ਬੇਸਬਾਲ ਦਾ ਮੁਕਾਬਲਾ ਹੋਇਆ, ਕੀ ਕਹਿਣਾ ਚਾਹੁੰਦੇ ਹੋ ਜਾਣੇ ਜਾਣੇ?
ਮੈਂ ਤਾਂ ਪਹਿਲਾਂ ਇਹਦੇ ਵਿੱਚ ਸਾਡੇ ਪਟਿਆਲੇ ਦੇ MLA ਸਰਦਾਰ ਜੀਤਪਾਲ ਕੋਹਲੀ ਜੀ ਦਾ ਵੀ ਬਹੁਤ ਸਹਿਯੋਗ ਮੰਨਦਾ ਵੀ ਉਹਨਾਂ ਨੇ ਸਾਨੂੰ ਗਰਾਊਂਡ ਪ੍ਰੋਵਾਈਡ ਕਰਾ ਕੇ ਦਿੱਤਾ ਅਤੇ ਸਾਨੂੰ ਹੱਲਾਸ਼ੇਰੀ ਦਿੱਤੀ ਵੀ ਤੁਸੀਂ ਇਹ ਟੂਰਨਾਮੈਂਟ ਕਰਾਓ, ਅਤੇ ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਪਹਿਲਾ ਟੂਰਨਾਮੈਂਟ ਹੈ, ਪਰਮਾਤਮਾ ਦਾ ਸ਼ੁਕਰ ਗੁਜ਼ਾਰ ਹਾਂ ਵੀ ਇਹ ਟੂਰਨਾਮੈਂਟ ਬਹੁਤ ਵਧੀਆ ਨੇਪਰੇ ਚੜ੍ਹਨ ਲੱਗਿਆ। ਫਾਈਨਲ ਮੈਚ ਹੁੰਦਾ, ਤੁਹਾਡੇ ਸਾਹਮਣੇ ਹੀ ਮੈਚ ਚੱਲ ਰਿਹਾ ਅਤੇ ਟੀਮਾਂ ਲੱਗੀਆਂ ਹੋਈਆਂ ਨੇ ਫਸਟ ਪ੍ਰਾਈਜ਼ ਪਾਉਣ ਨੂੰ, ਜਿੱਤਣ ਨੂੰ। ਅਤੇ ਇਹਦੇ ਵਿੱਚ ਪਰਿਵਾਰ ਵੱਲੋਂ ਵੀ ਜੇ ਕੋਈ ਹੋਮ ਰਨ ਮਾਰਦਾ, ਉਹਦੇ ਵਾਸਤੇ 3500 ਇਨਾਮ ਰੱਖਿਆ ਗਿਆ ਹੈ। ਇਹ ਸਿਰਫ ਇੱਕ ਪਲੇਅਰ ਦੇ ਹੌਸਲਾ ਅਫਜ਼ਾਈ ਵਾਸਤੇ ਰੱਖਿਆ ਹੈ ਵੀ ਉਹਨੂੰ ਇੱਕ ਗੇਮ ਖੇਡਣ ਦਾ ਇੱਕ ਜਿਵੇਂ ਆਪਾਂ ਹੁਣ ਕਬੱਡੀ ਖੇਡਦੇ ਹਾਂ, ਕਬੱਡੀ ਵਿੱਚੋਂ ਪੇਮੈਂਟ ਮਿਲਦੀ ਹੈ, ਕਬੱਡੀ ਪਲੇਅਰ ਸਟਾਰ ਬਣਦੇ ਨੇ, ਖੜ੍ਹਦੇ ਨੇ, ਠੀਕ ਹੈ। ਉਹ ਇੱਕ ਉਹਨਾਂ ਦਾ ਹੌਸਲਾ ਅਫਜ਼ਾਈ ਹੁੰਦੀ ਹੈ ਵੀ ਉਹਨਾਂ ਨੂੰ ਬਾਹਰੋਂ ਪੈਸੇ ਮਿਲਦੇ ਨੇ। ਇਹ ਸਿਰਫ ਉਸੇ ਚੀਜ਼ ਨੂੰ ਨਜ਼ਰੀਏ ਰੱਖਦੇ ਉਹਨਾਂ ਨੂੰ ਇੱਕ ਹੌਸਲਾ ਅਫਜ਼ਾਈ ਵਾਸਤੇ ਉਹਨਾਂ ਨੂੰ ਪੇਮੈਂਟ ਦਿੱਤੀ ਜਾ ਰਹੀ ਹੈ। ਬਾਕੀ ਫਸਟ ਪ੍ਰਾਈਜ਼ 21,000 ਹੈ, ਸੈਕਿੰਡ ਪ੍ਰਾਈਜ਼ 11,000 ਹੈ। ਵੇਖਦੇ ਹਾਂ ਵੀ ਹੁਣ ਕਿਹੜੀ ਟੀਮ ਜਿੱਤਦੀ ਹੈ ਅਤੇ ਕਿਹੜੀ ਲੈ ਕੇ ਜਾਂਦੀ ਹੈ। ਬਾਕੀ ਅੱਜ ਜੱਸੀ ਵੀਰੇ ਦੇ ਮਦਰ ਵੀ ਖਲੋਤੇ ਨੇ ਅਤੇ ਇਹਨਾਂ ਦਾ ਵੀ ਬਹੁਤ ਆਸ਼ੀਰਵਾਦ।
ਤਾਂ ਬਿਲਕੁਲ ਆਂਟੀ ਜੀ ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਨਾ ਇੱਕ ਤਾਂ ਇੱਕ ਵੱਖਰਾ ਜਿਹਾ ਮਾਣ ਮਹਿਸੂਸ ਹੁੰਦਾ ਜਦੋਂ ਪੁੱਤ ਦੇ ਨਾਂ ਤੇ ਕੋਈ ਅਜਿਹੀ ਚੀਜ਼ ਹੁੰਦੀ ਹੋਵੇ। ਆਂਟੀ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ?
ਅੱਜ ਜੋ ਜੱਸੀ ਬੱਚੇ ਦੇ ਦੋਸਤਾਂ ਨੇ ਉਪਰਾਲਾ ਕੀਤਾ ਹੈ, ਉਹਦੇ ਲਈ ਅਸੀਂ ਧੰਨਵਾਦੀ ਹਾਂ, ਕਿਉਂਕਿ ਮੇਰੇ ਬੱਚੇ ਦੀ ਯਾਦ ਨੂੰ ਸਮਰਪਿਤ ਅੱਜ ਮੈਨੂੰ ਇਹੀ ਲੱਗਦਾ ਵੀ ਮੇਰਾ ਜੱਸੀ ਸਾਰੇ ਗਰਾਊਂਡ ਵਿੱਚ ਖੇਡ ਰਿਹਾ ਹੈ। ਇੰਨਾ ਆਸ਼ੂ ਬਾਰ-ਬਾਰ ਮੇਰੇ ਕੋਲ ਘਰੇ ਆਉਂਦਾ ਸੀ, ਮਾਤਾ ਜੀ ਅਸੀਂ ਉਪਰਾਲਾ ਕਰਨਾ ਜੱਸੀ ਦੀ ਯਾਦ ਨੂੰ, ਅਸੀਂ ਇਸ ਨੂੰ ਉਤੇਜਿਤ ਕਰਨਾ ਹੈ। ਸੋ ਇਹਨਾਂ ਬੱਚਿਆਂ ਦੀ ਅਸੀਂ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਤਨਾ ਵੱਡਾ ਉਪਰਾਲਾ ਕਰਕੇ ਸਾਡੇ ਪਰਿਵਾਰ ਨੂੰ ਮਾਣ ਬਖਸ਼ਿਆ ਔਰ ਉਸ ਬੱਚੇ ਦੀ ਯਾਦ ਨੂੰ ਤਾਜ਼ਾ ਕੀਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਆਸ ਕਰਦੇ ਹਾਂ ਕਿ ਵਾਹਿਗੁਰੂ ਇਹਨਾਂ ਬੱਚਿਆਂ ਦੇ ਸਿਰਾਂ ਤੇ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਟੂਰਨਾਮੈਂਟ ਕਰਵਾਉਂਦੇ ਰਹਿਣਗੇ, ਤਾਂ ਜੋ ਜੋ ਬੱਚੇ ਖੇਡਣ ਵਾਲੇ ਇਹਨਾਂ ਨੂੰ ਉਤੇਜਨਾ ਮਿਲ ਸਕੇ। ਔਰ ਮੈਂ ਪਰਮਾਤਮਾ ਅੱਗੇ ਇਹਨਾਂ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਅਰਦਾਸ ਕਰਦੀ ਹਾਂ, ਇਹ ਬੱਚੇ ਵਧਣ ਫੁੱਲਣ ਪ੍ਰਫੁੱਲਤ ਹੋਣ, ਇਸੇ ਤਰ੍ਹਾਂ ਹੀ ਇਹ ਯਾਦਾਂ ਮਨਾਉਂਦੇ ਰਹਿਣ।
ਬਿਲਕੁਲ, ਜੱਸੀ ਢੱਲ ਜੀ ਦੇ ਨਾਮ ਦੇ ਉੱਤੇ ਇਹ ਟੂਰਨਾਮੈਂਟ ਹੋ ਰਿਹਾ ਹੈ, ਤਾਂ ਉਹਦੇ ਮੰਮੀ ਡੈਡੀ, ਉਹਨਾਂ ਦੇ ਕੋਚ ਤੇ ਉਹਨਾਂ ਦੀ ਪੂਰੀ ਟੀਮ, ਜਿਹੜਾ ਮੈਮੋਰੀਅਲ ਕਲੱਬ ਹੈ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਜਿਸ ਤਰ੍ਹਾਂ ਮੈਂ ਆਗਾਜ਼ ਦੇ ਵਿੱਚ ਹੀ ਕਹਿ ਰਿਹਾ ਸੀ, ਜੇ ਗੇਮਾਂ ਵੱਡੀਆਂ ਹੋਣਗੀਆਂ ਤਾਂ ਸਾਡੇ ਪੰਜਾਬ ਦੀ ਨੌਜਵਾਨੀ ਉਹਨਾਂ ਵੱਲ ਵਧੇਗੀ, ਕਿਉਂਕਿ ਸਾਡੇ ਪੰਜਾਬ ਨੂੰ ਇੱਕੋ ਚੀਜ਼ ਖਾ ਰਹੀ ਹੈ, ਸਾਡਾ ਪੰਜਾਬ ਦੇ ਵਿੱਚ ਵਗਦਾ ਛੇਵਾਂ ਦਰਿਆ ਨਸ਼ਿਆਂ ਦਾ। ਤਾਂ ਨਸ਼ਿਆਂ ਨੂੰ ਆਪਾਂ ਤਾਂ ਹੀ ਦੂਰ ਰੱਖ ਸਕਦੇ ਹਾਂ ਜੇ ਬੱਚੇ ਗੇਮਾਂ ਦੇ ਵੱਲ ਉਤਸ਼ਾਹਿਤ ਹੋਣਗੇ, ਔਰ ਗੇਮਾਂ ਦੇ ਵੱਲ ਤਾਂ ਹੀ ਉਤਸ਼ਾਹਿਤ ਹੋਣਗੇ ਜੇ ਸਰਕਾਰ ਪੱਲਾ ਫੜਦੀ ਹੈ। ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ ਪ੍ਰਵਿੰਦਰ ਸਿੰਘ ਚੱਢਾ, on air, ਪਟਿਆਲਾ।